ਇਹ ਜਿਹੜੀ ਗੁਰਮੰਤਰ ਦੀ ਪਰੰਪਰਾ ਹੈ ਨਾ, ਇਹ ਤੁਸੀਂ ਸਤਿਗੁਰੂ ਪ੍ਰਤਾਪ ਸਿੰਘ ਸੱਚੇ ਪਾਤਸ਼ਾਹ ਤੋਂ ਸਰਵਣ ਕੀਤਾ ਹੈ। ਗੁਰਮੰਤਰ ਦੀ ਪਰੰਪਰਾ ਗੁਰੂ ਨਾਨਕ ਨੇ ਬਖਸ਼ਿਸ਼ ਕੀਤੀ ਹੈ ਸਾਧ ਸੰਗਤ ਜੀ। ਕੀ ਬਖਸ਼ਿਸ਼ ਕੀਤੀ ਹੈ? ਜਦੋਂ ਵੀ ਬੱਚੀ ਬੱਚੇ ਦਾ ਜਨਮ ਹੁੰਦਾ ਹੈ, ਉਹਨੂੰ ਉਦੋਂ ਹੀ ਗੁਰਮੰਤਰ ਦੇ ਦਿਓ ਸਾਧ ਸੰਗਤ ਜੀ। ਸ਼ਰਤ ਇਹ ਹੈ ਭਈ ਉਸ ਟਾਈਮ ਤੇ ਜਿਹੜੀ ਵੀ ਕੋਈ ਔਰਤ ਸਹਾਇਕ ਹੈ, ਸਹਾਇਤਾ ਕਰਦੀ ਹੈ ਪਈ, ਉਹਨੇ ਗੁਰਮੰਤਰ ਪੁੱਛਿਆ ਹੋਵੇ ਸਾਧ ਸੰਗਤ ਜੀ। ਇਹ ਤੁਹਾਡੀ ਮਰਿਆਦਾ ਗੁਰੂ ਦੇ ਪਿਆਰਿਓ, ਬੜਾ ਧਿਆਨ ਰੱਖਣਾ ਇਸ ਗੱਲ ਦਾ। ਇਹਨਾਂ ਗੱਲਾਂ ਨੂੰ ਆਪਾਂ ਛੱਡਦੇ ਜਾਂਦੇ ਤੇ ਛੱਡ ਗਏ ਹਾਂ ਸਾਧ ਸੰਗਤ ਜੀ। ਉਹ ਜਦੋਂ ਬੱਚੀ ਬੱਚੇ ਦਾ ਜਨਮ, ਉਹਨੂੰ ਉਦੋਂ ਗੁਰਮੰਤਰ ਦੇ ਦਿਓ। ਕਿਉਂ? ਸ਼ੰਕਾ ਸਵਾਲ ਕੀਤਾ ਗੁਰੂ ਨੇ ਸੱਚੇ ਪਾਤਸ਼ਾਹ। ਗੁਰੂ ਨਾਨਕ ਕਹਿੰਦੇ ਇਸ ਵਾਸਤੇ ਪਤਾ ਨਹੀਂ ਉਹ ਬੱਚਾ ਸੰਸਾਰ 'ਚ ਘੰਟਾ ਹੈ, ਮਿੰਟ ਹੈ, 2 ਘੰਟੇ ਹੈ, ਦਿਹਾੜੀ ਹੈ, 10 ਦਿਨ ਹੈ, ਕਿ ਮਹੀਨਾ ਹੈ, ਕਿ 6 ਮਹੀਨੇ ਹੈ, ਕਿ ਕਿੰਨਾ ਚਿਰ ਹੈ। ਜੇ ਤੁਸੀਂ ਗੁਰਮੰਤਰ ਦੇ ਦਿੱਤਾ, ਉਹਦੇ ਗਰਭ ਜੂਨ ਸਫਲ ਹੋ ਜਾਏਗੀ ਸਾਧ ਸੰਗਤ ਜੀ। ਇਹ ਜਨਮ ਸਾਖੀ ਕਹਿੰਦੀ ਹੈ। ਤੇ ਜਦੋਂ ਤੁਸੀਂ ਕੁਰਾਨ ਸ਼ਰੀਫ ਨੂੰ ਪੜ੍ਹੋਗੇ ਨਾ, ਕੁਰਾਨ ਸ਼ਰੀਫ ਵਾਲਾ ਕਹਿੰਦਾ ਹੈ ਭਈ ਇਸਲਾਮ ਧਰਮ ਦੇ ਵਿੱਚ ਓਨਾ ਚਿਰ ਮਾਤਾ ਬੱਚੀ ਬੱਚੇ ਨੂੰ ਆਪਣਾ ਸ਼ੀਰ ਨਹੀਂ ਦਿੰਦੀ, ਜਿੰਨਾ ਚਿਰ ਉਹਦੇ ਕੰਨ 'ਚ ਬਾਂਗ ਨਹੀਂ ਦੇ ਦਿੰਦੇ ਸਾਧ ਸੰਗਤ ਜੀ। ਇਹ ਇਸਲਾਮ ਧਰਮ ਦੀ ਗੱਲ, ਕੁਰਾਨ ਸ਼ਰੀਫ ਦੀ ਗੁਰੂ ਦੇ ਪਿਆਰੇ ਮਹਾਤਮਾ ਹੈ, ਮੁਹੰਮਦ ਸਾਹਿਬ ਲਿਖਦੇ ਨੇ ਸਾਧ ਸੰਗਤ ਜੀ। ਦੋਵੇਂ ਮਤ ਇੱਕ ਹੋ ਗਏ ਗੁਰੂ ਦੇ ਪਿਆਰੇ, ਦੋਵੇਂ ਗੱਲਾਂ ਇੱਕ ਹੋ ਗਈਆਂ ਸਾਧ ਸੰਗਤ ਜੀ। ਫੇਰ ਜਦੋਂ ਤੁਸੀਂ ਜਿਹਨੂੰ ਆਪਾਂ ਸੁੱਚ ਜਾਂ ਚੌਂਕਾ ਜਾਂ ਅੰਮ੍ਰਿਤ ਛਕਾਉਂਦੇ ਹਾਂ ਸਾਧ ਸੰਗਤ ਜੀ, ਫਿਰ ਬੱਚੇ ਨੂੰ ਉਦੋਂ ਦਿਓ ਗੁਰਮੰਤਰ ਸਾਧ ਸੰਗਤ ਜੀ, ਉਦੋਂ ਗੁਰਮੰਤਰ ਦਿਓ ਗੁਰੂ ਦੇ ਬੱਚੇ ਨੂੰ ਸਾਧ ਸੰਗਤ ਜੀ। ਉਸ ਤੋਂ ਬਾਅਦ ਜਦੋਂ ਬੱਚਾ ਆਪਣੀ ਸੋਝੀ ਵਿੱਚ ਆ ਜਾਵੇ, ਆਪਣੇ ਗਿਆਨ 'ਚ, ਫਿਰ ਜਿੱਥੋਂ ਮਰਜ਼ੀ ਪ੍ਰਾਪਤ ਕਰ ਲੇ ਗੁਰੂ ਦੇ ਪਿਆਰੇ, ਇਹ ਹੁਣ ਉਹਦੀ ਮਰਜ਼ੀ ਸਾਧ ਸੰਗਤ ਜੀ।